ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ ਬਾਈ ਅਮਰਜੀਤ ਦੇ ਘਰੇ ਪਹੁੰਚੇ ਹਾਂ। ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਬਾਈ ਦਾ ਤਕਰੀਬਨ ਜਰਸੀ ਤੇ ਕੰਮ ਆ। ਬਹੁਤ ਚੰਗੀਆਂ ਜਰਸੀ ਬਾਈ ਹੋਰਾਂ ਨੇ ਲਿਆ ਕੇ ਵੇਚੀਆਂ ਤੇ ਸਾਫ ਸੁਥਰੀਆਂ। ਅੱਜ ਦੀ ਵੀਡੀਓ ਦੇ ਵਿੱਚ ਵੀ ਇੱਕ ਜਰਸੀ ਵਿਖਾਉਣੀ ਹੈ ਤੁਹਾਨੂੰ ਪੰਜਾਬ ਦੀ ਕ੍ਰੋਸ। ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਆ ਦੋਸਤੋ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਅਮਰਜੀਤ ਸਿੰਘ ਹੈ ਜੀ।
ਅਮਰਜੀਤ। ਅਮਰਜੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
98159 53374 ਜੀ।
98159 53374।
ਹਾਂਜੀ।
ਇਹ ਵੈੜ ਬਾਈ ਫਿਰ ਜਰਸੀ ਆ ਤੇ ਕਿੰਨੇ ਕੁ ਦਿਨ ਲੈਂਦੀ ਹੈ ਇਹ?
ਇਹਦੇ 15 ਤਰੀਕ ਨੂੰ ਦਿਨ ਪੂਰੇ ਜੀ।
ਯਾਨੀ 15 ਦਿਨ ਹੀ ਮੰਨੋ।
ਹਾਂਜੀ।
14-15 ਦਿਨ ਪਏ ਆ।
ਹਾਂਜੀ।
ਤੇ ਕੀ ਦੁੱਧ ਰਿਕਾਰਡ ਰਿਹਾ ਇਹਦਾ?
ਦੁੱਧ 16 ਕਿਲੋ ਪਾਉਂਦੀ ਰਹੀ ਹੈ ਬਈ।
16 ਕਿਲੋ।
ਹਾਂਜੀ।
ਠੀਕ ਆ। ਤੇ ਕੋਈ ਸੀਮਨ ਵਗੈਰਾ ਬਾਈ?
ਸੀਮਨ ਨਹੀਂ ਯਾਦ ਵੀਰੇ ਯਾਰ।
ਠੀਕ ਆ।
ਹਾਂ, ਸੀਮਨ ਨਹੀਂ ਰੱਖਿਆ।
ਲਓ ਵੀ ਮਿੱਤਰੋ, ਸੂਆ ਕਿੰਨਵਾਂ ਬਾਈ ਇਹ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਲਓ ਵੀ ਮਿੱਤਰੋ, ਪੰਜਾਬ ਦੀ ਹਾਂਜੀ, ਜਰਸੀ ਦਾ ਭਰਾ ਹੈ।
ਜਰਸੀ ਦਾ ਹੀ ਆਉਂ। ਹਾਂਜੀ।
ਪੰਜਾਬ ਦੀ ਜਰਸੀ ਆ ਕ੍ਰਾਸ, ਕੱਦ ਕਾਠ ਬਹੁਤ ਆ ਤੇ ਰਾਜੀ ਭਲੀ ਵੀ ਬਹੁਤ ਆ। ਥਣ ਹਵਾਨਾ ਬਹੁਤ ਸੋਹਣਾ ਤਿਆਰ ਕਰੂਗੀ। ਹਜੇ 15 ਦਿਨ ਲਿਖਤੀ ਰੂਪ ਦੇ ਵਿੱਚ ਪਿਆ, ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਦੋਸਤੋ। ਬਹੁਤ ਸ਼ਾਨਦਾਰ ਹਵਾਨਾ ਹੈ ਤੇ ਨਾੜਾਂ ਹਵਾਨੇ ਦੇ ਉੱਤੇ ਕਹਿਰੀਆਂ ਕਹਿਰੀਆਂ ਤੁਹਾਨੂੰ ਦਿਖਾਈ ਦੇ ਰਹੀਆਂ। ਇਧਰ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ, ਬਹੁਤ ਮੋਟੀ ਆ ਤੇ ਦੁੱਧ ਦੀਆਂ ਨਿਸ਼ਾਨੀਆਂ ਇਹਨਾਂ ਚੀਜ਼ਾਂ ਤੋਂ ਲੱਗ ਜਾਂਦੀਆਂ। ਦੂਜੇ ਪਾਸੇ ਤੋਂ ਵੀ ਤੁਹਾਨੂੰ ਲੇਵੇ ਦੀ ਜਾਣਕਾਰੀ ਕਰਾਉਣੇ ਆ। ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਵਾਲਾ। ਵਿਰਲਾ ਵੀ ਚੰਗਾ ਹੈ ਤੇ ਮਿਲਕ ਵੇਨ ਦੋਸਤੋ ਇੱਧਰ ਵੀ ਬਹੁਤ ਚੰਗੀ ਹੈ। ਤੋਰ ਕੇ ਤੁਹਾਨੂੰ ਦਿਖਾਵਾਂਗੇ। ਲਓ ਵੀ ਮਿੱਤਰੋ, ਸੀਲ ਸਲੱਗ ਬਹੁਤ ਆ, ਦੇਖ ਸਕਦੇ ਹੋ ਤੁਸੀਂ, ਬਾਈ ਹੱਥ ਮਾਰ ਰਿਹਾ ਤੇ ਬਹੁਤ ਠੰਡੇ ਸੁਭਾਅ ਦੀ ਆ। ਬਾਈ ਤੋਰ ਕੇ ਦਿਖਾ ਦੇ। ਬੱਚਿਆਂ ਵਾਲੇ ਘਰੇ ਦੋਸਤੋ ਇਹੋ ਜਿਹਾ ਜਾਨਵਰ ਚੰਗਾ ਹੁੰਦਾ।
ਲਓ ਵੀ ਮਿੱਤਰੋ, ਦੂਜਾ ਸੂਆ ਹੈ। ਪਹਿਲੇ ਸੂਏ ਕਰਮ ਵਾਲੀ ਨੇ 16-17 ਕਿਲੋ ਦੁੱਧ ਖੁੱਲੇ ਹੱਥ ਨਾਲ ਕੱਢਿਆ ਤੇ ਐਤਕੀ ਬਾਹਲਾ ਨਹੀਂ ਤਾਂ 16-17। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਇਹਦੀ ਆ ਜਾਣੀ ਆ। ਦੂਜੇ ਸੂਏ ਸੂਣਾ ਹੈ, ਪਹਿਲੇ ਸੂਏ ਬਾਈ ਕਹਿੰਦਾ ਵੀ 16 ਲੀਟਰ ਦੁੱਧ ਇਹਨੇ ਕੱਢਿਆ, ਐਤਕੀ ਬਾਹਲਾ ਨਹੀਂ ਤਾਂ 17-18 ਨੂੰ ਹੱਥ ਜ਼ਰੂਰ ਮਾਰੂਗੀ। ਦੇਖ ਸਕਦੇ ਹੋ, ਚੰਗਾ ਕੱਦ ਕਾਠ ਆ, ਰਾਜੀ ਪਲੀ ਚੰਗੀ ਆ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਪਰੇ ਪਾਵਾਂਗੇ। ਬਹੁਤ ਸ਼ਾਨਦਾਰ ਹਵਾਨਾ ਤਿਆਰ ਕਰਦੀ ਆਉਂਦੀ ਆ। ਤੇ ਥਣਾਂ ਵਾਲੀ ਬਹੁਤ ਸਾਫ਼ ਆ ਦੋਸਤੋ, ਨਾੜਾਂ ਹਵਾਨੇ ਦੇ ਉੱਤੇ ਕਹਿਰੀਆਂ ਕਹਿਰੀਆਂ ਤੁਹਾਨੂੰ ਦਿਖਾਈ ਦੇਣਗੀਆਂ। ਤੇ ਬਾਈ ਜੀ, ਕੀ ਮੁੱਲ ਰੱਖਿਆ ਅਮਰਜੀਤ ਜੀ ਇਹਦਾ?
65000 ਰੁਪਇਆ ਰੱਖਿਆ ਜੀ।
65,000 ਚੋਂ ਬਾਈ ਮਾਣ ਤਾਨ ਹੋ ਜੂ?
ਹਾਂ, ਥੋੜਾ ਘਣਾ ਕਰ ਦਿਆਂਗੇ ਜੀ ਮਾਨਤਾਨ।
ਲਓ ਵੀ ਸੱਜਣੋ, 65,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਸੀਲ ਸਲੱਗ ਕਰਮਾਂ ਵਾਲੀ ਬਹੁਤ ਆ, ਵੇਖ ਸਕਦੇ ਹੋ ਬਾਈ ਹੱਥ ਮਾਰ ਕੇ ਤੁਹਾਨੂੰ ਦਿਖਾ ਦਿੰਦਾ। ਢਿੱਲ ਢੁੱਲ ਬਹੁਤ ਪਈ ਆ ਹਵਾਨੇ ਦੀ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।